ਆਪਾਂ ਸਾਰੀ ਗੱਲਬਾਤ ਜਾਣਦੇ ਹਾਂ ਜੀ। ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ, ਸੈਕਟਰੀ ਸਾਹਿਬ, ਇਕਾਈ ਪ੍ਰਧਾਨ ਜੀ ਜਗਜੀਤ ਸਿੰਘ ਬੱਬੂ ਵੀਰ ਸਾਡੇ, ਹੋਰ ਵੀ ਪ੍ਰਧਾਨ ਜਿਹੜੇ ਸਾਡੇ ਪਹੁੰਚੇ, ਅਮਨ ਵੀਰ ਤੇ ਪ੍ਰਧਾਨ ਸਾਹਿਬ ਬਜ਼ੁਰਗ ਸਾਡੇ ਤੇ ਸਾਡੇ ਮੰਡ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਦਿਓ ਥੋੜ੍ਹੀ ਜਿਹੀ ਯਾਰੀ ਮਨਦੀਪ ਸਿੰਘ ਜੀ, ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ
ਅੱਜ ਸਾਡੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਨੇ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਕਿਸਾਨ ਵੀਰਾਂ ਨੇ ਮੀਟਿੰਗ ਕੀਤੀ ਆ ਕਿ ਜੋ ਸਾਡੇ ਮਹਾ ਰੈਲੀ ਹੋਈ ਸੀ ਕੁਝ ਦਿਨ ਪਹਿਲਾਂ ਜੰਡਿਆਲਾ ਗੁਰੂ ਵਿੱਚ, ਤੇ ਉਹਨਾਂ ਆਖਿਆ ਸੀ ਕਿ ਜੋ ਸਾਡੀਆਂ ਮੰਗਾਂ ਰਹਿ ਗਈਆਂ ਸੀ, ਐਮਐਸਪੀ ਦੀਆਂ ਮੰਗਾਂ ਜਾਂ ਹੋਰ ਕਈ ਮੰਗਾਂ, ਜੋ ਜਦੋਂ ਆਪਾਂ ਦਿੱਲੀ ਮੋਰਚੇ ਤੋਂ ਪਹਿਲਾਂ ਉੱਠ ਕੇ ਆਏ ਸੀ ਤੇ ਉਹ ਸਾਡੀਆਂ ਅਧੂਰੀਆਂ ਰਹਿ ਗਈਆਂ ਸੀ, ਤੇ ਉਹਦੇ ਪੱਖ ਦੇ ਵਿੱਚ ਅਸੀਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦਿਨ ਮਿੱਥਿਆ ਵਾ ਦਿੱਲੀ ਜਾਣ ਵਾਸਤੇ, ਤੇ ਉਹਦੇ ਉੱਥੇ ਪਹੁੰਚਣ ਵਾਸਤੇ ਅੱਜ ਸਾਡੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਵੀਰ ਆਏ ਸੀ ਤੇ ਅਸੀਂ ਆਪਣੀ ਪਲੈਨਿੰਗ ਕੀਤੀ ਹੈ ਕਿ ਕਿਸ ਤਰੀਕੇ ਨਾਲ ਅਸੀਂ ਪਿੰਡ ਵਿੱਚੋਂ ਸੰਗਤ ਕੱਢ ਕੇ ਆਪਣੇ ਕਿਸਾਨ ਵੀਰਾਂ ਨੂੰ ਨਾਲ ਖੜ ਕੇ, ਰਾਸ਼ਨ ਪਾਣੀ ਖੜ ਕੇ, ਕਿੰਨੀਆਂ ਟਰਾਲੀਆਂ, ਕਿੰਨਾ ਜਥਾ ਅਸੀਂ ਖੜਨਾ ਵਾ ਤੇ ਉੱਥੇ ਅਸੀਂ ਹੁੰਮ ਹੁਮਾ ਕੇ ਪਹੁੰਚਣਾ ਵਾ। ਤੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਜੋ ਸਾਡੀਆਂ ਮੰਗਾਂ ਰਹਿ ਗਈਆਂ ਸੀ ਉਹ ਪੂਰੀਆਂ ਕੀਤੀਆਂ ਜਾਣ, ਨਹੀਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਸੰਘਰਸ਼ ਹੋਰ ਤਿੱਖਾ ਕਰਾਂਗੇ। ਤੇ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਦੀ ਤਿਆਰੀ ਕੀਤੀ, ਦਿੱਲੀ ਨੂੰ ਜਾ ਰਹੇ ਹਾਂ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਬਾਕੀ ਪ੍ਰਧਾਨ ਸਾਹਿਬ ਜੀ, ਦਿਓ ਥੋੜ੍ਹੀ ਜਾਣਕਾਰੀ, ਜਿਹੜੀ ਇਹ ਦਿੱਲੀ ਅੰਦੋਲਨ ਦੀ ਫਿਰ ਤਿਆਰੀ ਹੈ ਦੂਸਰੀ ਵਾਰ ਜੀ, ਤੇ ਕਿਸ ਤਰ੍ਹਾਂ ਦੀ ਹੁਣ ਤਿਆਰੀਆਂ ਚੱਲ ਰਹੀਆਂ, ਜਿਹੜੀ ਅੱਜ ਦੀ ਮੀਟਿੰਗ ਕੀਤੀ ਗਈ ਹੈ ਕਿਸ ਸੰਬੰਧ 'ਚ ਕੀਤੀ ਗਈ ਹੈ ਜੀ?
ਹਾਂਜੀ ਹਾਂਜੀ ਉਦੋਂ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਸੀਗੇ ਤੇ ਇਹ ਸੈਂਟਰ ਸਰਕਾਰ ਨੇ ਲਿਖਤੀ ਰੂਪ ਵਿੱਚ ਦਿੱਤਾ ਸੀ ਭਈ ਅਸੀਂ ਜਿਹੜੀ ਐਮਐਸਪੀ ਦੇ ਉੱਤੇ ਅਸੀਂ ਗਰੰਟੀ ਦੇਵਾਂਗੇ ਤੇ ਉਸ ਚੀਜ਼ ਦੇ ਉੱਤੋਂ ਤੁਹਾਡੇ ਮੈਂਬਰਸ਼ਿਪ ਲਵਾਂਗੇ, ਨਾਲ ਮੀਟਿੰਗ ਆਪਣੇ ਜਿਹੜੇ ਕਿਸਾਨ ਯੂਨੀਅਨ ਦੇ ਨਾਲ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਮੀਟਿੰਗਾਂ ਤੋਂ ਵੀ ਭੱਜੇ ਆ ਤੇ ਜਿਹੜਾ ਐਮਐਸਪੀ ਤੋਂ ਦੇਣ ਤੋਂ ਵੀ ਭੱਜੇ ਆ ਤੇ ਬਾਹਰੋਂ ਕਣਕ ਖਰੀਦ ਕੇ ਜਿਹੜੀ ਉਹ ਬਰਬਾਦ ਕਣਕ ਆ ਉਹ ਪੰਜਾਬ ਦੇ ਵਿੱਚ ਲਿਆ ਕੇ ਜਿਹੜੇ ਉਹ ਸਮੁੰਦਰਾਂ ਦੇ ਵਿੱਚ ਸੁੱਟਦੇ ਆ ਤੇ ਉਹ ਖਰੀਦ ਕੇ ਤੇ ਇੱਥੇ ਪੰਦਰਾਂ ਸੌ ਰੁਪਏ ਕੁਇੰਟਲ ਦੇ ਹਿਸਾਬ ਨਾਲ ਲੈ ਕੇ ਆ ਰਹੇ ਆ। ਤੇ ਜੋ ਸਾਡੇ ਕਿਸਾਨ ਤੇ ਅੱਗੇ ਹੀ ਉਹਨਾਂ ਦੀ ਹਾਲਤ ਬੜੀ ਖਰਾਬ ਆ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਈਆ ਤਾਂ ਵੈਸੇ ਖਰਚਾ ਆਉਂਦਾ ਕਿੱਲੇ ਦੇ ਉੱਤੇ, ਤੇ ਸਾਡੀ ਜੇ ਪੰਦਰਾਂ ਸੌ ਨੂੰ ਚੌਦਾਂ ਸੌ ਨੂੰ ਕਣਕ ਵਿਕੀ ਤੇ ਸਾਡਾ ਤਾਂ ਖਰਚਾ ਵੀ ਨਹੀਂ ਪੂਰਾ ਹੋਣਾ। ਇਸ ਕਰਕੇ ਅਸੀਂ ਇਹ ਕਣਕ ਦੇ ਉੱਤੇ ਹੋਰ ਜਿਹੜੀਆਂ ਫਸਲਾਂ ਉਹਨਾਂ ਦੇ ਉੱਤੇ ਐਮਐਸਪੀ ਦਾ ਜਿਹੜਾ ਰੇਟ ਲੈਣ ਵਾਸਤੇ ਜਾਣਾ ਵਾ ਤੇ ਅਸੀਂ ਆਪਦੇ ਹੱਕ ਲੈਣੇ ਆ। ਤੇ ਸਾਡੇ ਜਥੇਬੰਦੀਆਂ ਨੇ ਜਿਹੜਾ ਜੰਡਿਆਲੇ ਗੁਰੂ ਦੇ ਵਿੱਚ ਬਹੁਤ ਮਹਾਂਰੈਲੀ ਕੀਤੀ ਸੀ, ਇਸੇ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਇਕਾਈ ਪ੍ਰਧਾਨ ਜਿਹੜੇ ਆ ਪਿੰਡਾਂ ਵਿੱਚ ਵੱਖ-ਵੱਖ ਜਾ ਕੇ ਰੈਲੀਆਂ ਕਰਾਂਗੇ ਤੇ ਮੀਟਿੰਗਾਂ ਕਰਾਂਗੇ ਤੇ ਕਿਸ ਤਰ੍ਹਾਂ ਸੰਗਤ ਲੈ ਕੇ ਜਾਵਾਂਗੇ ਦਿੱਲੀ ਦੇ ਵਿੱਚ। ਧੰਨਵਾਦ।
ਧੰਨਵਾਦ ਜੀ, ਬਹੁਤ ਵਧੀਆ ਗੱਲ। ਬਾਕੀ ਸਾਡੇ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਸਾਹਿਬ ਜੀ, ਦਿਓ ਜਾਣਕਾਰੀ, ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਜੀ ਗੁਰਦੁਆਰਾ ਸਾਹਿਬ, ਤੇ ਕਿਸ ਸੰਬੰਧ 'ਚ ਤੇ ਕੀ ਜਿਹੜੇ ਅੱਜ ਇੱਥੇ ਕੀਤੇ ਗਏ ਵਿਚਾਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਮੈਂ ਜਗਜੀਤ ਸਿੰਘ, ਇਕਾਈ ਪ੍ਰਧਾਨ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ।
ਅੱਜ ਜਿਹੜੇ ਵਿਚਾਰ ਚਰਚਾ ਕੀਤੀ ਗਈ ਆ ਜਥੇਬੰਦੀ ਦੀ ਕੋਰ ਕਮੇਟੀ ਵੱਲੋਂ, ਸੂਬਾ ਲੈਵਲ ਦੀ ਜਥੇਬੰਦੀ ਵੱਲੋਂ ਜਿਹੜੀ ਅੱਜ ਵਿਚਾਰ ਚਰਚਾ ਕੀਤੀ ਗਈ ਆ ਕਿ ਜਿੱਦਾਂ ਪਹਿਲਾਂ ਆਪਾਂ ਦਿੱਲੀ ਦੇ ਵਿੱਚ ਧਰਨਾ ਲਾਇਆ ਸੀ, ਤਿੰਨ ਕਾਲੇ ਕਾਨੂੰਨ ਤੇ ਚੌਥਾ ਜਿਹੜਾ ਆਪਣਾ ਪਰਾਲੀ ਦਾ ਕਾਨੂੰਨ, ਉਹਦੇ ਆਪਾਂ ਵਿਰੁੱਧ ਧਰਨਾ ਲਾਇਆ ਸੀ। ਮੋਦੀ ਨੇ ਆਪਾਂ ਨੂੰ ਲਿਖਤੀ ਰੂਪ ਵਿੱਚ ਦਿੱਤਾ ਸੀ ਕਿ ਇਹ ਜਿਹੜਾ ਤੁਹਾਡੇ ਐਮਐਸਪੀ ਦੀ ਗਰੰਟੀ ਹੈ ਮੈਂ ਤੁਹਾਨੂੰ ਦੇਊਂਗਾ, ਪਰ ਉਹਨੇ ਉਹ ਗਰੰਟੀ ਦੇਣ ਤੋਂ ਬਾਅਦ ਮੁੱਕਰ ਗਿਆ। ਜੋ ਕਮੇਟੀ ਬਣਾ ਕੇ ਉਹਦੇ ਵਿੱਚ ਵਿਚਾਰ ਚਰਚਾ ਕਰਨੀ ਸੀ, ਪੰਜ ਮੈਂਬਰੀ ਕਮੇਟੀ ਵਿੱਚ ਦੋ ਆਪਣੇ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਸ਼ਾਮਲ ਹੋਣੇ ਸੀ, ਉਹਨਾਂ ਤੋਂ ਵੀ ਮੁੱਕਰ ਗਿਆ। ਤੇ ਬਾਕੀ ਹੁਣ ਨਵਾਂ ਫੇਰ ਇਹ ਲੈ ਕੇ ਆ ਰਿਹਾ, ਜਿੱਦਾਂ ਆਪਣੀ ਕਣਕ ਆ, ਕਣਕ ਦੇ ਕਰ ਮੁਕਤ ਕਰਕੇ ਉਹਨੂੰ ਬਾਹਰਲੇ ਦੇਸ਼ਾਂ ਤੋਂ ਪੰਦਰਾਂ ਸੌ ਚੌਦਾਂ ਸੌ ਰੁਪਏ ਦੇ ਹਿਸਾਬ ਨਾਲ ਆਪਣੇ ਦੇਸ਼ ਵਿੱਚ ਲਿਆ ਰਿਹਾ ਵਾ, ਤੇ ਜਿਹੜੀ ਆਪਣੀ ਦੋ ਹਜ਼ਾਰ ਬਾਈ ਸੌ ਰੁਪਏ ਨੂੰ ਕਣਕ ਵਿਕਦੀ ਆ ਉਹਦਾ ਵੀ ਰੇਟ ਡਾਊਨ ਹੋ ਜਾਣਾ ਵਾ। ਤੇ ਕਿਸਾਨਾਂ ਨੂੰ ਅਪੀਲ ਕਰਦੇ ਵੱਧ ਚੜ੍ਹ ਕੇ ਆਪਾਂ ਦਿੱਲੀ ਨੂੰ ਕੂਚ ਕਰੀਏ ਤੇ ਮੋਦੀ ਨੂੰ ਜਾ ਕੇ ਆਪਾਂ ਦਬਾਉਣਾ ਵਾ। ਵੀ ਜਿਹੜੇ ਕਾਨੂੰਨ ਤੋਂ ਪਹਿਲੋਂ ਆਪਾਂ ਤਿੰਨ ਕਾਨੂੰਨ ਵਾਪਸ ਕਰਾਏ ਸੀ, ਚੌਥਾ ਇਹ ਫੇਰ ਲੈ ਕੇ ਆ ਰਿਹਾ ਵਾ। ਕਰ ਮੁਕਤ ਜਿਹੜੀਆਂ ਚੀਜ਼ਾਂ ਜਿਸ ਵਿੱਚ ਝੋਨਾ, ਕਣਕ, ਗੰਨਾ ਤੇ ਹੋਰ ਵੀ ਜਿਹੜੀਆਂ ਆਪਣੀਆਂ ਖਾਣ ਪੀਣ ਵਾਲੀਆਂ ਵਸਤਾਂ ਕਰ ਮੁਕਤ ਕਰਕੇ ਉਹਨਾਂ ਨੂੰ, ਜਿੱਦਾਂ ਦੁੱਧ ਦਾ ਰੇਟ ਡਾਊਨ ਹੋ ਰਿਹਾ, ਹੁਣ ਇਹਨਾਂ ਦਿਨਾਂ ਵਿੱਚ ਤੁਸੀਂ ਦੇਖ ਰਹੇ ਦੁੱਧ ਦਾ ਉਤਪਾਦਨ ਵੱਧਦਾ ਵਾ ਤੇ ਆਪਣਾ ਰੇਟ ਘੱਟ ਜਾਂਦਾ ਵਾ। ਇਹੋ ਜਿਹੀਆਂ ਚੀਜ਼ਾਂ 'ਤੇ ਆਪਾਂ ਨੂੰ ਗੌਰ ਕਰਨ ਦੀ ਲੋੜ ਆ ਤੇ ਆਪਾਂ ਵੱਧ ਤੋਂ ਵੱਧ ਦਿੱਲੀ ਨੂੰ ਕੂਚ ਕਰੀਏ ਤਗੜੇ ਹੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ। ਬਾਕੀ ਸਾਡੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ, ਇਹ ਵੀ ਜਾਣਕਾਰੀ ਥੋੜ੍ਹੀ ਜਿਹੀ ਲੈ ਲੈਂਦੇ ਆ ਜੀ ਵੀ ਜਿਹੜੀ ਅੱਜ ਦੀ ਮੀਟਿੰਗ ਕੀਤੀ ਗਈ ਆ, ਨਾਲੇ ਕਿਸ ਸਬੰਧ ਚ ਕੀਤੀ ਗਈ ਆ, ਤੇ ਜਿਹੜੇ ਡਰਾਈਵਰਾਂ ਤੇ ਕਾਲੇ ਕਾਨੂੰਨ ਸਰਕਾਰ ਲੈ ਕੇ ਆਈ ਸੀ, ਕਿਉਂਕਿ ਆਪਣੀ ਮਰਜ਼ੀ ਦੇ ਨਾਲ ਹੀ ਇਹ ਸਾਰੇ ਕਾਨੂੰਨ ਰਾਤੋਂ ਰਾਤ ਪਾਸ ਕਰ ਦਿੰਦੇ, ਕੀ ਕਹਿਣਾ ਚਾਹੁੰਦੇ ਆ ਜੀ ਇਸ ਬਾਰੇ?
ਇਹ ਜੀ ਇਹ ਜਿਹੜੀਆਂ ਸਰਕਾਰਾਂ ਵਾ ਬਹੁਤ ਜ਼ਿਆਦੀਆਂ ਧੱਕਾ ਕਰਦੀਆਂ, ਇਹ ਆਪਦੀ ਮਰਜ਼ੀ ਦੇ ਇਹ ਰਾਜੇ ਵਾਲਾ ਰਾਜ ਲਿਆਉਣਾ ਚਾਹੁੰਦੀਆਂ ਵੀ ਜੋ ਅਸੀਂ ਕਰੀਏ ਉਹ ਹੋਵੇ। ਅੱਜ ਦੀ ਮੀਟਿੰਗ ਦਾ ਮੁੱਖ ਮੁੱਦਾ ਜਿਹੜੀ ਦੂਸਰੇ ਮਹੀਨੇ ਦੀ ਤੇਰਾਂ ਤਰੀਕ ਦੂਸਰੇ ਮਹੀਨੇ ਦੀ ਤੇਰਾਂ ਤਰੀਕ ਨੂੰ ਦਿੱਲੀ ਵੱਲ ਨੂੰ ਕੂਚ ਕਰਨਾ, ਵੱਧ ਤੋਂ ਵੱਧ ਦਿੱਲੀ ਦੀ ਬਰੂਹਾਂ ਤੇ ਜਾ ਕੇ ਆਪਣੇ ਹੱਕਾਂ ਦੀ ਜਿਹੜੀ ਰਾਖੀ ਕਰੀਏ, ਆਪਣੇ ਹੱਕ ਮੰਗੀਏ। ਤੇ ਮੈਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਧਰਮ ਨੂੰ ਅੱਗੇ ਰੱਖਿਆ ਸੀ ਤੇ ਦਿੱਲੀ ਦੇ ਵਿੱਚ ਹਿੰਦੂ ਧਰਮ ਬਦਲੇ ਸੀਸ ਦਿੱਤਾ ਸੀ। ਵੇਖੋ ਵੀਰ ਜੀ, ਜਿਹੜੀਆਂ ਜਥੇਬੰਦੀਆਂ ਧਰਮ ਨੂੰ ਅੱਗੇ ਰੱਖ ਕੇ ਲੜਨਗੀਆਂ ਉਹਨਾਂ ਦੀ ਬਿਲਕੁਲ ਵੱਧ ਜਿੱਤ ਹੋਊਗੀ। ਧਰਮ ਨੂੰ ਅੱਗੇ ਰੱਖ ਕੇ ਲੜੋ, ਹਰ ਧਰਮ ਦਾ ਮਾਣ ਕਰੋ, ਹਰ ਧਰਮ ਨੂੰ ਉੱਚਾ ਚੁੱਕੋ।
ਵਾਹਿਗੁਰੂ
ਅਸੀਂ ਨਹੀਂ ਆਂਦੇ, ਹਰ ਧਰਮ ਸਤਿਕਾਰਯੋਗ ਆ, ਸਾਰੇ ਧਰਮ ਸਤਿਕਾਰਯੋਗ ਆ। ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿਹੜੀ ਜਥੇਬੰਦੀ ਆ ਉਹ ਧਰਮ ਨੂੰ ਅੱਗੇ ਰੱਖ ਕੇ ਲੜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਪ੍ਰਧਾਨ, ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੀ ਤਿਆਰੀ ਆ ਦਿੱਲੀ ਦੀ?
ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਜੋ ਮੀਟਿੰਗ ਹੋਈ ਹੈ, ਸਾਡੀ ਮੀਟਿੰਗ ਪਿੰਡ ਸਭਰਾ ਦੇ ਵਿੱਚ ਹੋਈ ਆ, ਜਿਹਦੇ ਵਿੱਚ ਸਾਡੇ ਪੰਜ ਜ਼ਿਲ੍ਹੇ ਪਹੁੰਚੇ ਹੋਏ, ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਤੇ ਫਿਰੋਜ਼ਪੁਰ। ਇਹ ਪੰਜਾਂ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਜ਼ੋਨ ਪ੍ਰਧਾਨ ਸਾਰੇ ਇੱਥੇ ਪਹੁੰਚੇ ਹੋਏ ਸੀ, ਜ਼ਿਲ੍ਹਾ ਪ੍ਰਧਾਨ ਪਹੁੰਚੇ ਹੋਏ ਸੀ। ਉਹਨਾਂ ਨੂੰ ਇਹ ਪ੍ਰੇਰਣਾ ਕੀਤੀ ਗਈ ਹੈ ਵੀ ਜਿਹੜੀ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਆਪਾਂ ਰਵਾਨਾ ਹੋਣਾ ਰਵਾਨਾ ਹੋਣਾ ਹੈ, ਉਹਦੇ ਵਿੱਚ ਮੀਟਿੰਗਾਂ ਪਿੰਡੋਂ ਪਿੰਡ ਮੀਟਿੰਗਾਂ ਲਾ ਕੇ ਪ੍ਰੇਰਣਾ ਦੇ ਦੇ ਕੇ ਇਹ ਇਹ ਜਿਹੜਾ ਸੰਘਰਸ਼ ਨੂੰ ਲੰਬਾ ਕੀਤਾ ਜਾਵੇ, ਜਿਹੜਾ ਜਾਣ ਵਾਸਤੇ, ਤੇ ਇਹਦੀਆਂ ਪਿੰਡੋਂ ਪਿੰਡ ਮੀਟਿੰਗਾਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।
ਫਤਿਹ।